ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਮੈਂ ਤੁਹਾਨੂੰ ਪੰਜਾਬੀ ਲੋਕ ਗੀਤ ਸੁਣਾਉਣੀ ਹਾਂ ਅਤੇ ਦੋ ਚਾਰ ਗੱਲਾਂ ਸੁਣਾਉਣੀ ਹਾਂ ਪਹਿਲਾਂ ਤੁਹਾਨੂੰ ਤੁਹਾਡੇ ਕੰਮ ਦੀਆਂ, ਅਤੇ ਇਹ ਤੁਸੀਂ ਅਜਮਾ ਕੇ ਵੇਖਿਓ, ਸੱਚੀਆਂ ਹਨ ਅਤੇ ਮੈਂ ਤਾਂ ਇਹ ਅਜਮਾ ਕੇ ਵੇਖੀਆਂ ਹਨ ਅਤੇ ਤੁਸੀਂ ਵੀ ਇਹ ਸੁਣੋ। ਦੋ ਤਿੰਨ ਗੱਲਾਂ ਹਨ। ਕਦੀ ਆਪਾਂ ਨੂੰ ਕਿਸੇ ਵੱਲੇ ਵੇਖਣਾ ਨਹੀਂ ਚਾਹੀਦਾ, ਜਿੰਨਾ ਮਰਜ਼ੀ ਵੀ ਕੋਈ ਤਗੜਾ ਹੋਵੇ, ਆਪਦੀ ਕੱਖਾਂ ਦੀ ਕੁੱਲੀ ਜਿਹੜੀ ਹੈ ਉਹਨੂੰ ਮਹਿਲ ਸਮਝਣਾ ਚਾਹੀਦਾ ਹੈ, ਭਾਵੇਂ ਕਿਸੇ ਦੇ ਸੋਨੇ ਦੇ ਮਹਿਲ ਕਿਉਂ ਨਾ ਹੋਣ। ਨੰਬਰ ਦੋ, ਆਪਣੇ ਬੱਚਿਆਂ ਨੂੰ ਦੋ ਸਿੱਖਿਆ ਦਿਓ, ਝੂਠ ਨਹੀਂ ਬੋਲਣਾ ਅਤੇ ਚੋਰੀ ਨਹੀਂ ਕਰਨੀ। ਇਹ ਦੋਵੇਂ ਮਾਂ ਦਾ ਹੱਕ ਬਣਦਾ ਹੈ ਸ਼ੁਰੂ ਤੋਂ ਲੈ ਕੇ। ਨੰਬਰ ਤਿੰਨ, ਕਦੀ ਪਰਾਏ ਪਰਾਇਆ ਹੱਕ ਨਾ ਖਾਓ, ਉਹ ਜ਼ਹਿਰ ਦੀ ਬਰਾਬਰ ਹੁੰਦਾ ਹੈ। ਮਹਾਰਾਜ ਕਹਿੰਦੇ ਹਨ, ਹੱਕ ਪਰਾਇਆ ਨਾਨਕਾ ਮੁਰਦਾ ਖਾਏ। ਅਤੇ ਇੱਕ ਹੰਕਾਰ ਨਹੀਂ ਕਰਨਾ ਚਾਹੀਦਾ, ਇਹ ਵੀ ਮਾੜੀ ਚੀਜ਼ ਹੈ। ਮਹਾਰਾਜ ਕਹਿੰਦੇ ਹਨ, ਹਉਮੈ ਨਾਮੈ ਨਾਲ ਵਿਰੋਧ ਹੈ, ਦੋਹੇ ਨਾ ਵਸੇ ਇੱਕ ਥਾਂਏ। ਜੇ ਆਪਾਂ ਮਾਣ ਹੰਕਾਰ ਕਰਦੇ ਹਾਂ ਤਾਂ ਫਿਰ ਉੱਥੇ ਬਾਣੀ ਨਹੀਂ ਵਸਦੀ ਅਤੇ ਆਪਾਂ ਨੂੰ ਘਰ ਵਿੱਚ ਖੁਸ਼ੀ ਰਹਿਣਾ ਚਾਹੀਦਾ ਹੈ। ਭਾਵੇਂ ਆਪਣੇ ਘਰੇ ਕਿੱਡੀ ਵੀ ਗਰੀਬੀ ਹੈ ਨਾ, ਅਤੇ ਆਪਣੇ ਬੱਚੇ ਜੇ ਸਹੀ ਨਿਕਲ ਆਏ ਨਾ, ਤਾਂ ਉਹ ਇੱਕ ਦਿਨ ਪੜ੍ਹ ਲਿਖ ਕੇ ਆਪਦਾ ਕਰਜ਼ਾ ਸਾਰਾ ਲਾਹ ਲੈਣਗੇ। ਜੇ ਆਪਣੇ ਘਰੇ ਬਹੁਤ ਪੈਸਾ ਹੈ ਅਤੇ ਬੱਚੇ ਨਲਾਇਕ ਨਿਕਲ ਆਏ, ਕੋਈ ਮਾੜਾ ਪੈਸਾ ਆਪਣੇ ਘਰੇ ਆ ਗਿਆ ਨਾ, ਕਿਸੇ ਦਾ ਹੱਕ ਦਾ ਪੈਸਾ ਆਪਣੇ ਘਰੇ ਆ ਗਿਆ, ਬਹੁਤ ਸੋਚ ਸਮਝ ਲੈਣਾ ਚਾਹੀਦਾ ਹੈ। ਉਹ ਮਾੜਾ ਪੈਸਾ ਆਪਣੀ ਸਾਰੀ ਬਰਕਤ ਘਰ ਦੀ ਲੈ ਕੇ ਚਲਾ ਜਾਊ ਅਤੇ ਆਪਣੀ ਨਲਾਇਕ ਔਲਾਦ ਨਿਕਲ ਆਈ ਅਤੇ ਸਾਰਾ ਧਨ ਅਤੇ ਮਾਂ ਪਿਓ ਦੀ ਬਰਬਾਦੀ ਕਰ ਦਿੰਦੇ ਹਨ। ਆਪਾਂ ਨੂੰ ਇਹਨਾਂ ਗੱਲਾਂ ਤੋਂ ਬਚ ਕੇ ਰਹਿਣਾ ਚਾਹੀਦਾ ਹੈ ਅਤੇ ਵਾਹਿਗੁਰੂ ਦਾ ਸ਼ੁਕਰ ਕਰਨਾ ਚਾਹੀਦਾ ਹੈ। ਜਿੱਥੇ ਸਿਆਣੇ ਕਹਿੰਦੇ ਹਨ ਥਪਾਕ ਹੈ ਨਾ, ਉੱਥੋਂ ਦੀ ਤਾਂ ਅੱਧੀ ਰੋਟੀ ਵੀ ਚੰਗੀ ਹੈ। ਰਾਤ ਨੂੰ ਆਪਾਂ ਹੱਸ ਕੇ ਸਾਰਾ ਟੱਬਰ ਇਕੱਠੇ ਬਹਿ ਕੇ ਅੱਧੀ ਰੋਟੀ ਖਾ ਲਈਏ ਨਾ, ਉਹ ਦਸਾਂ ਵਰਗੀ ਲੱਗਦੀ ਹੈ। ਜਿੱਥੇ ਕਲੇਸ਼ ਹੈ ਉੱਥੇ ਤਾਂ ਆਪਾਂ ਲੱਡੂ ਜਲੇਬੀਆਂ ਵੀ ਖਾ ਕੇ ਰਾਤ ਨੂੰ ਜਿੰਨੇ ਮਰਜ਼ੀ ਪਕਵਾਨ ਖਾ ਕੇ ਬਹਿ ਕੇ ਖਾਓ, ਪਰ ਉਹਦੇ ਵਿੱਚ ਕੁਛ ਨਹੀਂ ਹੈਗਾ, ਕਿਉਂਕਿ ਸਿਆਣਿਆਂ ਦੀ ਕਹਾਵਤ ਹੈ, ਕਲਾ ਕਲੰਦਰ ਵਸੇ ਅਤੇ ਘੜਿਓਂ ਪਾਣੀ ਨੱਸੇ। ਜਿੱਥੇ ਕਲੇਸ਼ ਹੈ ਉੱਥੇ ਤਾਂ ਘੜਿਆਂ ਵਿੱਚ ਪਾਣੀ ਵੀ ਨਹੀਂ ਰਹਿ ਜਾਂਦਾ। ਅਤੇ ਇਹ ਹੈ ਚਾਰ ਗੱਲਾਂ, ਅਤੇ ਜੇ ਕਿਤੇ ਮੈਥੋਂ ਭੁੱਲ ਹੋ ਗਈ ਤਾਂ ਮੈਨੂੰ ਬਖਸ਼ ਲੈਣਾ, ਮਾਫ ਕਰਨਾ। ਅਤੇ ਅੱਗੇ ਆਪਾਂ ਹੁਣ ਤੁਹਾਨੂੰ ਇੱਕ ਪੰਜਾਬੀ ਲੋਕ ਗੀਤ ਸੁਣਾਉਂਦੇ ਹਾਂ। ਬਾਬਲ ਬੇਟੀ ਤਾਂ ਮੰਗਦੀ ਆ ਦਾਜ ਕੇ ਪਲੰਗ ਰੰਗੀਲੋ ਵੇ, ਬਾਬਲ ਬੇਟੀ ਤਾਂ ਮੰਗਦੀ ਆ ਦਾਜ ਕੇ ਪਲੰਗ ਰੰਗੀਲੋ ਵੇ।
ਮੇਰੀ ਸੱਸ ਕੌਸ਼ੱਲਿਆ ਰਾਣੀ ਕੇ ਸਹੁਰਾ ਦਸ਼ਰਥ ਰਾਜਾ ਹੋਵੇ। ਮੇਰੀ ਸੱਸ ਕੌਸ਼ੱਲਿਆ ਰਾਣੀ ਕੇ ਸਹੁਰਾ ਦਸ਼ਰਥ ਰਾਜਾ ਹੋਵੇ। ਮੇਰਾ ਕਾਨ ਸ੍ਰੀ ਭਗਵਾਨ ਕੇ ਛੋਟਾ ਦੇਵਰ ਲਛਮਣ ਹੋਵੇ। ਮੇਰਾ ਕਾਨ ਸ੍ਰੀ ਭਗਵਾਨ ਕੇ ਛੋਟਾ ਦੇਵਰ ਲਛਮਣ ਹੋਵੇ। ਚਾਚਾ ਭਤੀਜੀ ਤਾਂ ਮੰਗਦੀ ਸੰਦੂਖ ਕੇ ਬਾਗ ਫੁਲਕਾਰੀ ਹੋਵੇ। ਚਾਚਾ ਭਤੀਜੀ ਤਾਂ ਮੰਗਦੀ ਸੰਦੂਖ ਕੇ ਬਾਗ ਫੁਲਕਾਰੀ ਹੋਵੇ। ਮੇਰੀ ਸੱਸ ਕੌਸ਼ੱਲਿਆ ਰਾਣੀ ਕੇ ਸਹੁਰਾ ਦਸ਼ਰਥ ਰਾਜਾ ਹੋਵੇ। ਮੇਰੀ ਸੱਸ ਕੌਸ਼ੱਲਿਆ ਰਾਣੀ ਕੇ ਸਹੁਰਾ ਦਸ਼ਰਥ ਰਾਜਾ ਹੋਵੇ। ਮੇਰਾ ਕਾਨ ਸ੍ਰੀ ਭਗਵਾਨ ਕੇ ਛੋਟਾ ਦੇਵਰ ਲਛਮਣ ਹੋਵੇ। ਮੇਰਾ ਕਾਨ ਸ੍ਰੀ ਭਗਵਾਨ ਕੇ ਛੋਟਾ ਦੇਵਰ ਲਛਮਣ ਹੋਵੇ। ਵੀਰਾ ਭੈਣਾਂ ਤਾਂ ਮੰਗਦੀਆਂ ਗਊਆ ਕੇ ਕਾੜਨੀ ਰੰਗੀਲ ਹੋਵੇ। ਵੀਰਾ ਭੈਣਾਂ ਤਾਂ ਮੰਗਦੀਆਂ ਗਊਆ ਕੇ ਕਾੜਨੀ ਰੰਗੀਲ ਹੋਵੇ। ਮੇਰੀ ਸੱਸ ਕੌਸ਼ੱਲਿਆ ਰਾਣੀ।
ਕੇ ਸਹੁਰਾ ਦਸ਼ਰਥ ਰਾਜਾ ਹੋਵੇ। ਮੇਰੀ ਸੱਸ ਕੌਸ਼ੱਲਿਆ ਰਾਣੀ ਕੇ ਸਹੁਰਾ ਦਸ਼ਰਥ ਰਾਜਾ ਹੋਵੇ। ਮੇਰਾ ਕਾਨ ਸ੍ਰੀ ਭਗਵਾਨ ਕੇ ਛੋਟਾ ਦੇਵਰ ਲਛਮਣ ਹੋਵੇ। ਮੇਰਾ ਕਾਨ ਸ੍ਰੀ ਭਗਵਾਨ ਕੇ ਛੋਟਾ ਦੇਵਰ ਲਛਮਣ ਹੋਵੇ। ਮਾਮਾ ਭਾਣਜੀ ਤਾਂ ਮੰਗਦੀ ਆ ਚੂੜਾ ਕੇ ਸਾਲੋ ਸੂਹਾ ਲਾਲ ਹੋਵੇ। ਮਾਮਾ ਭਾਣਜੀ ਤਾਂ ਮੰਗਦੀ ਆ ਚੂੜਾ ਕੇ ਸਾਲੋ ਸੂਹਾ ਲਾਲ ਹੋਵੇ। ਮੇਰੀ ਸੱਸ ਕੌਸ਼ੱਲਿਆ ਰਾਣੀ ਕੇ ਦਾ ਸਹੁਰਾ ਦਸ਼ਰਥ ਰਾਜਾ ਹੋਵੇ। ਮੇਰੀ ਸੱਸ ਕੌਸ਼ੱਲਿਆ ਰਾਣੀ ਕੇ ਸਹੁਰਾ ਦਸ਼ਰਥ ਰਾਜਾ ਹੋਵੇ। ਮੇਰਾ ਕਾਨ ਸ੍ਰੀ ਭਗਵਾਨ ਕੇ ਛੋਟਾ ਦੇਵਰ ਲਛਮਣ ਹੋਵੇ। ਮੇਰਾ ਕਾਨ ਸ੍ਰੀ ਭਗਵਾਨ ਕੇ ਛੋਟਾ ਦੇਵਰ ਲਛਮਣ ਹੋਵੇ। ਲਓ ਜੀ, ਇਹ ਸੀ ਇੱਕ ਸੁਹਾਗ ਅਤੇ ਇਹਦੀ ਸਟੋਰੀ ਤਾਂ ਐਂ ਹੈ ਵੀ ਜਿਵੇਂ ਸੀਤਾ ਮਾਤਾ ਦੇ ਵਿਆਹ ਵੇਲੇ ਦਾ ਇਹ ਸੁਹਾਗ ਗਾਇਆ ਗਿਆ ਹੋਵੇ, ਕਿਉਂਕਿ ਇਹ ਚੀਜ਼ਾਂ ਉਹਨਾਂ ਦੇ ਸਮੇਂ ਦੀਆਂ ਹਨ ਕਿ ਮਹਾਰਾਜ ਦਾ ਨਾਂ ਆਉਂਦਾ ਹੈ ਸ੍ਰੀ ਭਗਵਾਨ ਦਾ ਅਤੇ ਲਛਮਣ ਦਾ ਅਤੇ ਦਸ਼ਰਥ ਰੱਬ ਰਾਜੇ ਦਾ ਅਤੇ ਕੌਸ਼ੱਲਿਆ ਰਾਣੀ ਦਾ, ਅਤੇ ਇਸ ਦਾ ਲੱਗਦਾ ਹੈ ਵੀ ਇਹ ਉਸ ਸਮੇਂ ਦਾ ਗਾਇਆ ਹੋਇਆ ਹੈ। ਅਤੇ ਜੇ ਤੁਹਾਨੂੰ ਚੰਗਾ ਲੱਗਿਆ ਤਾਂ ਫਿਰ ਤੁਹਾਡਾ ਕਮੈਂਟ ਕਰਨਾ ਤਾਂ ਬਣਦਾ ਹੀ ਹੈ ਨਾ, ਅਤੇ ਨਾਲੇ ਸਬਸਕ੍ਰਾਈਬ ਵੀ ਬਣਦਾ ਹੈ, ਜ਼ਰੂਰ ਕਰਿਆ ਕਰੋ ਅਤੇ ਸੁਣਿਆ ਵੀ ਜ਼ਰੂਰ ਕਰੋ। ਅਤੇ ਹੁਣ ਆਪਾਂ ਕੱਲ੍ਹ ਨੂੰ ਇੱਕ ਨਵਾਂ ਲੋਕ ਰੰਗ ਲੈ ਕੇ ਇਹੋ ਜਿਹੇ ਹੀ ਹਾਜ਼ਰ ਹੁੰਦੇ ਹਾਂ। ਅਤੇ ਮੇਰੀ ਵੀਡੀਓ ਵੇਖਣ 'ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਅਤੇ ਨਾਲੇ ਮੇਰੀਆਂ ਸਟੋਰੀਆਂ ਜਿਹੜੀਆਂ ਬਾਤਾਂ ਹਨ ਉਹ ਵੀ ਵੇਖਿਆ ਕਰੋ। ਹੌਲੀ ਹੌਲੀ ਆਪਾਂ ਵੱਡੀਆਂ ਬਾਤਾਂ, ਛੋਟੀਆਂ ਬਾਤਾਂ ਸਾਰੀਆਂ ਤੁਹਾਨੂੰ ਸੁਣਾਵਾਂਗੇ। ਇਹ ਗਿਆਨ ਦੀਆਂ ਬਾਤਾਂ ਹੁੰਦੀਆਂ ਹਨ। ਅਤੇ ਮੈਨੂੰ ਦਿਓ ਆਗਿਆ, ਧੰਨਵਾਦ ਜੀ।